ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਾਡਾ ਚੈਨਲ Ruhani Punjab ਆਪ ਸਭ ਨੂੰ ਡੇਰਾ ਬਾਬਾ ਰਾਮ ਤਲਾਈ, ਪਿੰਡ ਰਾਮਗੜ੍ਹ ਵਿਖੇ ਲੈ ਕੇ ਆਏ ਹਾਂ ਜੀ। ਸੋ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ, ਅਸੀਂ ਤੁਹਾਨੂੰ ਪੰਜਾਬ ਦੇ ਗੁਰਧਾਮਾਂ ਦੇ ਦਰਸ਼ਨ ਇੱਦਾਂ ਹੀ ਕਰਵਾਉਂਦੇ ਰਹੀਏ ਜੀ।
ਹਾਂਜੀ ਸਾਧ ਸੰਗਤ ਜੀ, ਇਸ ਜਗ੍ਹਾ ਤੇ ਆ ਕੇ ਸੰਗਤਾਂ ਜੋ ਹਥੌਲਾ ਨੇ ਉਹ ਕਰਵਾਉਂਦੀਆਂ ਨੇ ਤੇ ਬਾਕੀ ਦਾ ਜੋ ਹਾਲ ਹੈ ਅਸੀਂ ਤੁਹਾਨੂੰ ਅੱਗੇ ਦਿਖਾਉਂਦੇ ਰਵਾਂਗੇ ਜੀ। ਸਾਧ ਸੰਗਤ ਜੀ, ਅਸੀਂ ਵੀ ਉਸੇ ਲਾਈਨ ਦੇ ਵਿੱਚ ਲੱਗੇ ਹੋਏ ਹਾਂ ਜਿਸ ਜਗ੍ਹਾ ਹਥੌਲਾ ਹੁੰਦਾ ਹੈ। ਹਾਂਜੀ, ਅਸੀਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹਾਂ, ਸੰਗਤਾਂ ਅੱਗੇ ਕਾਫੀ ਨੇ। ਸੋ ਅਸੀਂ ਤੁਹਾਨੂੰ ਇਸ ਜਗ੍ਹਾ ਦਾ ਜੋ ਪੂਰਾ ਹਾਲ ਹੈ ਉਹ ਦਿਖਾਵਾਂਗੇ ਜੀ। ਹਾਂਜੀ, ਬਾਬਾ ਜੀ ਨੇ ਇਸ਼ਾਰਾ ਕਰਤਾ ਕਿ ਆਓ ਜੀ। ਇੱਥੇ ਇਸ ਜਗ੍ਹਾ ਦੇ ਉੱਤੇ ਆ ਕੇ ਬਾਬਾ ਜੀ ਨੇ ਜੋ ਉਹ ਹਥੌਲਾ ਕਰਦੇ ਨੇ ਜੀ। ਅਸੀਂ ਆਪ ਸਭ ਸੰਗਤਾਂ ਨੂੰ ਕੋਸ਼ਿਸ਼ ਕੀਤੀ ਹੈ। ਇਹ ਉਹ ਜਗ੍ਹਾ ਜੀ, ਇਸ ਤਰ੍ਹਾਂ ਹਥੌਲਾ ਕੀਤਾ ਜਾਂਦਾ ਹੈ ਜੀ। ਇਹ ਸਾਡੇ ਸਤਿਕਾਰਯੋਗ ਬਾਬਾ ਜੀ ਨੇ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਨੇ ਜੀ। ਸੰਗਤਾਂ ਇੱਥੇ ਗੁੜ ਦਾ ਪ੍ਰਸ਼ਾਦ ਲੈ ਕੇ ਆਉਂਦੀਆਂ ਨੇ ਅਤੇ ਆਪਣੇ ਆਪ ਹੀ ਆਪਣੇ ਵਾਸਤੇ ਇਸ ਕੜਾਹੇ ਦੇ ਵਿੱਚੋਂ ਪ੍ਰਸ਼ਾਦ ਲੈ ਜਾਂਦੀਆਂ ਨੇ। ਸੋ ਇਹ ਉਸ ਹਥੌਲੇ ਵਾਲੀ ਜਗ੍ਹਾ। ਸਾਧ ਸੰਗਤ ਜੀ, ਜੋ ਡੇਰੇ ਦੀ ਪ੍ਰਥਾ ਹੈ ਉਸ ਅਨੁਸਾਰ ਸੰਗਤਾਂ ਇਸ ਜਗ੍ਹਾ ਤੋਂ ਮਿੱਟੀ ਲੈ ਕੇ ਇਸ ਦਰਖਤ ਦੇ ਨਾਲ ਲਾਉਂਦੀਆਂ ਨੇ। ਸੋ ਇਹ ਵੀ ਇੱਕ ਇਸ ਡੇਰੇ ਦੀ ਪ੍ਰਥਾ ਹੈ, ਹਥੌਲਾ ਹੋਣ ਤੋਂ ਪਹਿਲਾਂ ਸੰਗਤਾਂ ਇਹ ਵੀ ਕਰਦੀਆਂ ਨੇ। ਸਾਧ ਸੰਗਤ ਜੀ, ਇਹ ਨੇ ਸਾਡੇ ਬਾਬਾ ਜੀ ਜੋ ਹਥੌਲਾ ਕਰਦੇ ਨੇ। ਹਥੌਲਾ ਵੀ ਕੀ ਹੈ ਜੀ? ਇਹ ਸਿਰਫ ਇਸ ਡੇਰੇ ਦੀ ਜੋ ਪਵਿੱਤਰ ਮਿੱਟੀ ਹੈ ਉਹ ਸੰਗਤਾਂ ਦੀਆਂ ਪੈਰਾਂ ਦੇ ਉੱਪਰ ਪਾਉਂਦੇ ਨੇ ਅਤੇ ਸੰਗਤਾਂ ਇੱਥੋਂ ਚਲੀਆਂ ਜਾਂਦੀਆਂ ਨੇ। ਤੇ ਸੰਗਤਾਂ ਜੋ ਨਾਲ ਲੈ ਕੇ ਆਉਂਦੀਆਂ ਨੇ ਸਾਧ ਸੰਗਤ ਜੀ, ਉਹ ਅੱਧਾ ਕਿਲੋ ਗੁੜ ਲੈ ਕੇ ਆਉਂਦੀਆਂ ਨੇ। ਇਸ ਡੇਰੇ ਦਾ ਜੋ ਸਿਸਟਮ ਹੈ ਉਹ ਇਸ ਤਰ੍ਹਾਂ ਦਾ ਹੈ।
ਸਾਧ ਸੰਗਤ ਜੀ, ਇਸ ਜਗ੍ਹਾ ਤੋਂ ਸੰਗਤਾਂ ਜਦੋਂ ਇੱਥੇ ਰਾਤ ਦੀ ਚੌਂਕੀ ਭਰਦੀਆਂ ਨੇ ਤੇ ਉਹਨਾਂ ਨੂੰ ਗੱਦੇ ਅਤੇ ਕੰਬਲ ਸੰਗਤਾਂ ਨੂੰ ਇਸ ਡੇਰੇ ਵੱਲੋਂ ਮੁਹੱਈਆ ਕਰਵਾਏ ਜਾਂਦੇ ਨੇ ਤਾਂ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ। ਸਾਧ ਸੰਗਤ ਜੀ, ਸਾਨੂੰ ਬਾਬਾ ਜੀ ਮਿਲੇ ਨੇ ਇੱਕ, ਜਿਹੜੇ ਇਸ ਡੇਰੇ ਦਾ ਕਾਫੀ ਅਨੁਭਵ ਰੱਖਦੇ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ। ਹਾਂ ਜੀ ਬਾਬਾ ਜੀ, ਦੱਸਿਓ ਜੀ।
ਹਾਂਜੀ, ਜਦ ਅਸੀਂ ਪਹਿਲੀ ਚੌਂਕੀ 'ਚ ਆਏ ਸੀਗੇ ਤਾਂ ਮੇਰੀ ਘਰ ਵਾਲੀ ਇੱਥੇ ਮਰੀ ਪਈ ਰਹੀ ਸੀ, ਅੱਜ ਉਹ ਬਿਲਕੁਲ ਠੀਕ ਆ।
ਤੇ ਬਾਬਾ ਜੀ, ਇਹਦਾ ਫਿਰ ਚਮਤਕਾਰ ਹੀ ਹੈ ਨਾ।
ਹਾਂਜੀ, ਪੂਰਾ ਜੀ। ਨਹੀਂ ਤਾਂ ਅਸਲੀਅਤ ਅਸੀਂ ਦੇਖਣੀ ਹੈ, ਮੈਂ ਬੁਲਾ ਦਿੰਦਾ।
ਹਾਂ ਜੀ, ਮਿਲਾਵਾਂਗੇ ਜੀ। ਸੰਗਤ ਜੀ, ਤੁਹਾਨੂੰ ਉਸ ਮਾਤਾ ਜੀ ਨਾਲ।
ਉਹ ਜੀ ਆਹੀ ਨਲ ਦਾ ਰੋਗ ਸੀਗਾ ਜੀ, ਤੇ ਜਿਸ ਵੇਲੇ ਅਸੀਂ ਇੱਥੇ ਆਏ ਉਹ ਬੱਸ ਅੱਡੇ 'ਚ ਸਾਡੀ ਹਾਲਤ ਖਰਾਬ ਹੋ ਗਈ ਆ, ਤੇ ਬੱਸ 'ਚ ਸਾਡੇ ਹਾਲਤ ਖਰਾਬ ਹੋਣ ਤੋਂ ਬਾਅਦ ਇੱਥੇ ਪਹਿਲਾ ਝਾੜਾ ਕਰਾਇਆ, ਨਾਰਮਲ ਆਇਆ, ਦੂਜਾ ਝਾੜਾ ਕਰਾਇਆ, ਫੇਰ ਨਾਰਮਲ ਆਇਆ। ਸਵੇਰੇ ਵੀ ਅਸੀਂ ਆਇਆ, ਜਦ ਅਸੀਂ ਘਰ ਪਹੁੰਚੇ ਜਦ ਦੂਜੇ ਵਾਰ ਹੀ ਆਇਆ, ਬਿਲਕੁਲ ਨਾਰਮਲ। ਹੁਣ ਤੁਸੀਂ ਉਹਨਾਂ ਦੀ ਹਾਲਤ ਦੇਖ ਲਓ, ਉਹਨਾਂ ਤੋਂ ਹੀ ਕਨਫਰਮ ਕਰ ਲਓ ਵੀ ਉਹਨਾਂ ਦੀ ਹਾਲਤ ਕੀ ਸੀ। ਇੱਥੇ ਭਿੱਖੀ ਤੋਂ ਜਨਾਨੀਆਂ ਆਈਆਂ, ਬਰਨਾਲੇ ਤੋਂ ਆਈਆਂ, ਕਿਤੋਂ ਕਿਤੋਂ ਆਈਆਂ, ਉਹਨਾਂ ਨੇ ਬੜੀ ਸੇਵਾ ਕੀਤੀ ਸਾਡੇ ਘਰਦਿਆਂ ਦੀ। ਇਹ ਚੀਜ਼ ਦਾ ਮੈਂ ਖੁਦ ਮੈਂ ਆਪ ਗਵਾਹ।
ਧੰਨਵਾਦ ਜੀ ਬਾਬਾ ਜੀ, ਬੜੀ ਮਿਹਰਬਾਨੀ ਜੀ। ਸਾਧ ਸੰਗਤ ਜੀ, ਸਾਨੂੰ ਇਸ ਪਿੰਡ ਦੇ ਇੱਕ ਵੀਰ ਜੀ ਮਿਲੇ ਨੇ ਜੋ ਇਸ ਡੇਰੇ ਦੇ ਇਤਿਹਾਸ ਬਾਰੇ ਚਾਨਣਾ ਪਾਉਣਗੇ। ਸੋ ਕਰੋ ਜੀ ਸਰਵਣ। ਹਾਂ ਜੀ ਵੀਰ ਜੀ, ਕੀ ਇਤਿਹਾਸ ਹੈ ਜੀ ਡੇਰੇ ਦਾ?
ਡੇਰੇ ਦਾ ਇਤਿਹਾਸ ਤਾਂ ਜੀ ਦੇਖੋ, ਜਿੰਨੇ ਕਿ ਮੇਰੀ ਸੁਰਤ ਹੈ ਜੀ, ਉਰੇ ਜਿਹੜੇ ਸਾਧੂ ਸੰਤ ਆਏ ਸੀਗੇ ਜੀ, ਉਹਨਾਂ ਨੇ ਇਸ ਪਰਿਵਾਰ ਨੂੰ ਵਰ ਦਿੱਤਾ ਸੀਗਾ ਜੀ ਵੀ ਤੁਹਾਡੇ ਹੱਥ ਉਰੇ ਬੜੀ ਦੁਨੀਆ ਦੇ ਬੜੇ ਹੀ ਲੋਕਾਂ ਦੇ ਦੁੱਖ ਟੁੱਟਣਗੇ, ਦੂਰ ਦੂਰ ਤੋਂ ਸੰਗਤ ਆਊਗੀ, ਜੋ ਵੀ ਸੰਗਤ ਉਰੇ ਆਊਗੀ ਦੁੱਖ ਤਕਲੀਫ ਵਾਲੀ, ਉਹ ਉਰੋਂ ਠੀਕ ਹੋ ਕੇ ਜਾਊਗੀ। ਉਰੇ ਜਿਹੜਾ ਇਹ ਪਰਿਵਾਰ ਦੇ ਮੈਂਬਰ ਨੇ ਜੀ, ਉਹ ਬਹੁਤ ਵਧੀਆ ਸੇਵਾ ਕਰਦੇ ਨੇ ਜੀ, ਤੇ ਸਾਧੂ ਸੰਤਾਂ ਨੇ ਇਹਨਾਂ ਨੂੰ ਵਰ ਦਿੱਤਾ ਵੀ ਤੁਹਾਡੇ ਹੱਥੋਂ ਬੜੀ ਬੜੀ ਦੁਨੀਆ ਦੇ ਜਿੰਨੇ ਵੀ ਦੁੱਖ ਨੇ, ਬੜੇ ਬੜੇ ਦੁੱਖ ਜੀ। ਪਹਿਲਾਂ ਸਭ ਤੋਂ ਵੱਡਾ ਨਾਲ ਦਾ, ਜੋ ਵੀ ਕਿਤੇ ਇਲਾਜ ਨਹੀਂ ਹੈਗਾ ਨਾਲ ਦਾ, ਤਾਂ ਉਰੇ ਟ੍ਰੀਟਮੈਂਟ ਪੂਰਾ ਪੱਕਾ ਜੀ ਨਾਲ ਦਾ। ਬਾਕੀ ਹੋਰ ਵੀ ਜਿਹੜੀਆਂ ਸੁੱਖਾਂ ਲੈ ਕੇ ਆਉਂਦੇ ਨੇ, ਸਾਰੀਆਂ ਪੂਰੀਆਂ ਆਉਂਦੇ ਨੇ। ਸਭ ਤੋਂ ਵੱਡੀ ਸ਼ਰਧਾ ਦੀ ਗੱਲ ਹੈ ਜੀ।
ਵੀਰ ਜੀ, ਸਾਨੂੰ ਸੰਗਤਾਂ ਨੇ ਦੱਸਿਆ ਕਿ ਜੋ ਲੋਕ ਇੱਥੇ ਸੁੱਖ ਸੁੱਖ ਕੇ ਜਾਂਦੇ ਨੇ ਕਿ ਸਾਡਾ ਬੱਚਾ ਵਿਦੇਸ਼ ਵਗ ਜੇ, ਸੱਚਾਈ ਹੈ ਜੀ?
ਬਿਲਕੁਲ ਸੱਚ ਹੈ ਜੀ, ਮੈਂ ਆਪਣੇ ਅੱਖੀਂ ਦੇਖਦਾ ਜੀ। ਇੱਕ ਬਰਨਾਲੇ ਸਾਈਡ ਤੋਂ ਬਜ਼ੁਰਗ ਆਉਂਦੇ ਹੁੰਦੇ ਸੀਗੇ ਜੀ, ਉਹਨਾਂ ਦੇ ਨਾ ਗਊ ਨੇ ਕਿਸੇ ਨੇ ਸਿੰਗ ਮਾਰਿਆ ਸੀ ਗੋਡੇ ਤੇ, ਤੇ ਉਹਨੂੰ ਮੰਜੇ ਤੇ ਪਾ ਕੇ ਲੈ ਕੇ ਆਏ ਸੀ, ਤੇ ਉਹ ਬਜ਼ੁਰਗ ਨੇ ਕਿਹਾ ਵੀ ਜਿੱਦੇ ਮੈਂ ਠੀਕ ਹੋ ਗਿਆ ਤਾਂ ਇੱਕੀ ਸ਼ਨੀਵਾਰ ਮੈਂ ਆ ਕੇ ਉਰੇ ਚੌਂਕੀ ਭਰ ਕੇ ਜਾਊਂਗਾ। ਤਾਂ ਮੇਰੇ ਦੇਖਦੇ ਦੇਖਦੇ ਪੰਜਵੇਂ ਛੇਵੇਂ ਸ਼ਨੀਵਾਰ ਉਹ ਬਾਬਾ ਚੱਲ ਕੇ ਆਇਆ ਸੀ ਮੰਜੇ ਤੋਂ, ਤਾਂ ਇੱਕੀ ਸ਼ਨੀਵਾਰ ਉਹ ਬਾਬਾ ਸਾਈਕਲ ਤੇ ਆ ਕੇ ਸੇਵਾ ਕਰਕੇ ਗਿਆ ਜੀ। ਮੈਂ ਇਸ ਚੀਜ਼ ਦਾ ਗਵਾਹ ਜੀ, ਇੱਕੀ ਸ਼ਨੀਵਾਰ ਜੀ।
ਧੰਨਵਾਦ ਜੀ ਵੀਰ ਜੀ, ਧੰਨਵਾਦ ਜੀ, ਬਹੁਤ ਮਿਹਰਬਾਨੀ ਜੀ। ਆ ਸੰਗਤ ਜੀ, ਅਸੀਂ ਤੁਹਾਨੂੰ ਵੀਰ ਜੀਆਂ ਪਾਸੋਂ ਸੁਣਾਵਾਂਗੇ ਕਿ ਕਿਸ ਤਰ੍ਹਾਂ ਅਮਰੀਕਾ ਦਾ ਇੱਕ ਬੰਦਾ ਇਥੋਂ ਆਪਣੀ ਫੋਟੋ ਦੇ ਉੱਤੇ ਹਥੌਲਾ ਕਰਵਾ ਕੇ ਹੀ ਨਲ ਤੋਂ ਰਾਹਤ ਕੀਤੀ। ਸੋ ਹੁਣ ਜੋ ਆਵਾਜ਼ ਹੈ ਉਹ ਵੀਰ ਜੀਆਂ ਦੀ ਆਏਗੀ। ਹਾਂਜੀ ਵੀਰ ਜੀ।
ਇਹ ਨਾ ਜੀ ਅਹ, ਬਰਨਾ- ਆਪਣੇ ਬਰਨਾਲੇ ਸਾਈਡ ਤੋਂ ਬੰਦੇ ਆਉਂਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਮਾਤਾ ਮਿਲੀ, ਕਹਿੰਦੀ ਵੀ ਸਾਡੇ ਵੀ ਬੇਟੇ ਅਮਰੀਕਾ ਗਏ ਹੋਏ ਨੇ, ਵੀ ਉਹਨਾਂ ਦਾ ਕਿਤੇ ਟ੍ਰੀਟਮੈਂਟ ਨਹੀਂ ਹੋ ਰਿਹਾ। ਅਮਰੀਕਾ ਬਹੁਤ ਵਧੀਆ ਕੰਟਰੀ ਆ, ਦੇਖੋ ਸਾਰਾ ਟ੍ਰੀਟਮੈਂਟ ਹੋ ਸਕਦਾ ਉੱਥੇ, ਪਰ ਉਹਦਾ ਨਾਲ ਦਾ ਕਿਤੇ ਵੀ ਦੁੱਖ ਦੁੱਖ ਚੁੱਕਿਆ ਨਹੀਂ ਹੈਗਾ ਜੀ। ਤੇ ਉਸ ਮਾਤਾ ਨੂੰ ਦੱਸਿਆ ਵੀ ਭਾਈ ਤੂੰ ਰਾਮਗੜ੍ਹ ਪਿੰਡ ਜਾ ਵੀ ਉੱਥੇ ਨਾਲ ਦਾ ਥੌਲਾ ਹੁੰਦਾ। ਤਾਂ ਉਹਨਾਂ ਦੀ ਮਾਤਾ ਜੀ ਉਰੇ ਫੋਟੋ ਲੈ ਕੇ ਆਈ ਸੀ, ਮੈਂ ਆਪਣੇ ਅੱਖੀਂ ਦੇਖਿਆ ਜੀ ਇਹ ਸਾਰਾ ਕੁਝ। ਤੇ ਉਹ ਮਾਤਾ ਨੇ ਨਾ ਫੋਟੋ ਤੇ ਹਥੌਲਾ ਪਵਾਇਆ, ਤਿੰਨ ਚੌਕੀਆਂ ਦੇ ਵਿੱਚ ਉਹਦੇ ਮੁੰਡੇ ਦਾ ਦੁਬਾਰੇ ਫੋਨ ਆਇਆ ਜੀ ਵੀ ਮੈਂ ਬਿਲਕੁਲ ਠੀਕ ਹਾਂ ਜੀ। ਇਹ ਮੈਂ ਆਪਣੇ ਸਾਰਾ ਕੁਝ ਅੱਖੀਂ ਦੇਖਿਆ ਜੀ।
ਉਹ ਬੰਦਾ ਅਮਰੀਕਾ ਦੇ ਵਿੱਚ ਠੀਕ ਹੋਇਆ ਜੀ?
ਉਹ ਅਮਰੀਕਾ ਦੇ ਵਿੱਚ ਠੀਕ ਹੋਈ, ਉਹਨਾਂ ਦੀ ਮਾਤਾ ਫੋਟੋ ਤੇ ਹਥੌਲਾ ਪਵਾ ਕੇ ਲੈ ਕੇ ਜਾਂਦੀ।
ਸਾਧ ਸੰਗਤ ਜੀ, ਇਹ ਹੈ ਸੰਤਾਂ ਦੀ ਜੋ ਮਹਿਮਾ ਹੈ, ਜੋ ਸੰਗਤਾਂ ਆਪਣੀ ਜ਼ਬਾਨੀ ਦੱਸਦੀਆਂ ਨੇ। ਸੋ ਜਿਸ ਵੀ ਮੇ- ਕਿਸੇ ਮੇਰੇ ਵੀਰ ਭਾਈ ਨੂੰ ਕਿਸੇ ਵੀ ਕਿਸਮ ਦਾ ਕੋਈ ਦੁੱਖ ਤਕਲੀਫ ਹੈ ਤਾਂ ਉਹ ਇਸ ਡੇਰਾ ਬਾਬਾ ਰਾਮ ਤਲਾਈ, ਜੋ ਪਿੰਡ ਰਾਮਗੜ੍ਹ ਨਾਭਾ ਭਵਾਨੀਗੜ੍ਹ ਰੋਡ ਦੇ ਉੱਤੇ ਸਥਿਤ ਹੈ, ਉੱਥੇ ਆ ਕੇ ਆਪਣੇ ਦੁੱਖਾਂ ਤੋਂ ਮੁਕਤੀ ਪਾ ਸਕਦਾ ਹੈ। ਤਾਂ ਧੰਨਵਾਦ ਜੀ ਵੀਰ ਜੀ, ਬੜੀ ਮਿਹਰਬਾਨੀ ਜੀ। ਸੰਗਤਾਂ ਦੇ ਅਨੁਭਵ ਸਾਂਝੇ ਕਰ ਰਹੇ ਹਾਂ ਜੀ। ਹਾਂਜੀ ਵੀਰ ਜੀ, ਕਿੰਨੇ ਟਾਈਮ ਤੋਂ ਆ ਰਹੇ ਹੋ ਜੀ?
ਵੀਰ ਜੀ, ਮੈਨੂੰ ਅੱਜ ਸੰਤ ਸੱਤਵੀਂ ਚੌਂਕੀ ਹੈ।
ਅੱਛਾ ਜੀ, ਕੀ ਸਮੱਸਿਆ ਸੀ ਵੀਰ ਜੀ?
ਹਾਂਜੀ। ਮੇਰੀ ਵੀਰੇ ਲੱਕ 'ਚ ਦਰਦ ਬਹੁਤ ਹੁੰਦਾ ਸੀ, ਆਹ ਲੱਤਾਂ ਬਾਹਾਂ 'ਚ, ਇਹਦੇ 'ਚ। ਜਦੋਂ ਜਾਣੀ ਮੈਂ ਪਹਿਲੀ ਚੌਂਕੀ ਭਰਨ ਆਇਆ, ਜਾਣੀ ਪਹਿਲੀ ਚੌਂਕੀ 'ਚ ਮੇਰਾ ਦਰਦ ਬੰਦ ਹੋ ਗਿਆ ਸੀ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਵੀਰ ਜੀ।
ਹਾਂਜੀ।
ਸਾਧ ਸੰਗਤ ਜੀ, ਅਸੀਂ ਤੁਹਾਨੂੰ ਉਸ ਰਸਤੇ ਤੇ ਲੈ ਕੇ ਚੱਲੇ ਹਾਂ ਜੋ ਰਸਤਾ ਬਾਬਾ ਜੀ ਦੇ ਦਰਬਾਰ ਸਾਹਿਬ ਨੂੰ ਜਾ ਵੀ ਰਿਹਾ ਹੈ ਤੇ ਸੰਗਤਾਂ ਜਾ ਵੀ ਰਹੀਆਂ ਨੇ ਤੇ ਆ ਵੀ ਰਹੀਆਂ ਨੇ, ਕਿਉਂਕਿ ਕੁਝ ਸੰਗਤਾਂ ਬਾਬਾ ਜੀ ਦੇ ਸਿਰਫ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਇਸ ਜਗ੍ਹਾ ਤੇ ਆ ਕੇ ਦਰਸ਼ਨ ਮਾਤਰ ਨਾਲ ਹੀ ਸੰਗਤਾਂ ਦੇ ਜੋ ਦਰਦ ਵਗੈਰਾ ਨੇ ਉਹ ਠੀਕ ਹੋ ਜਾਂਦੇ ਨੇ ਜੀ। ਸੰਗਤ ਜੀ, ਸਾਨੂੰ ਇਸ ਦਰਬਾਰ ਸਾਹਿਬ ਵਿਖੇ ਮਾਤਾ ਜੀ ਮਿਲੇ ਨੇ ਜੋ ਕਾਫੀ ਟਾਈਮ ਤੋਂ ਆ ਰਹੇ ਨੇ। ਇਹਨਾਂ ਤੋਂ ਇਹਨਾਂ ਦਾ ਜੋ ਇੱਥੇ ਆਉਣ ਦਾ ਅਨੁਭਵ ਹੈ ਉਹ ਜਾਣਦੇ ਆ। ਹਾਂਜੀ ਮਾਤਾ ਜੀ, ਕਿੰਨੇ ਟਾਈਮ ਤੋਂ ਆਉਣੇ ਉਰੇ?
ਬਈ ਮੈਂ ਚੌਥੀ ਚੌਂਕੀ ਆਈ ਹਾਂ।
ਹਾਂਜੀ, ਕੀ ਤਕਲੀਫ ਸੀ ਮਾਤਾ ਜੀ?
ਲੱਤ 'ਚ ਦਰਦ ਹੁੰਦਾ ਸੀ।
ਠੀਕ ਹੈ ਜੀ ਹੁਣ?
ਹਾਂ, ਠੀਕ ਹੈ, ਬਹੁਤ ਵਧੀਆ।
ਬਿਲਕੁਲ ਠੀਕ ਹੈ ਜੀ। ਤੇ ਫਿਰ ਅੱਜ ਕਿਉਂ ਆਏ ਹੋ ਮਾਤਾ ਜੀ?
ਮੈਂ ਅੱਜ ਮੈਂ ਪੰਜ ਚੌਂਕੀਆਂ ਪੂਰੀਆਂ ਕਰਨੀਆਂ ਨੇ।
ਠੀਕ ਹੈ ਜੀ।
ਹਾਂ,
ਤੇ ਜਦੋਂ ਪੰਜ ਚੌਂਕੀਆਂ ਪੂਰੀਆਂ ਕਰਨ ਤੋਂ ਬਾਅਦ ਫਿਰ ਮਾਤਾ ਜੀ?
ਫੇਰ ਲਾ ਲਾਂਗੇ ਗੇੜਾ ਵਿੱਚ ਦੀ।
ਅੱਛਾ ਜੀ, ਯਾਨੀ ਕਿ ਬਾਬਾ ਜੀ ਤੇ ਪੂਰਾ ਵਿਸ਼ਵਾਸ ਹੈ ਕਿ ਜਦੋਂ ਵੀ ਮੌਕਾ ਮਿਲੂਗਾ ਦਰਸ਼ਨ ਕਰਨ ਦਾ ਆਵਾਂਗੇ।
ਹਾਂ ਹਾਂ, ਪੂਰਾ। ਹਾਂ, ਆਵਾਂਗੇ।
ਠੀਕ ਹੈ ਮਾਤਾ ਜੀ, ਧੰਨਵਾਦ ਜੀ।
ਮਾਤਾ ਜੀ, ਕਿੰਨੇ ਟਾਈਮ ਤੋਂ ਉਰੇ ਆਉਣੇ ਹੋ ਜੀ?
ਅੱਜ ਤੀਜੀ ਚੌਕੀ ਹੋ ਗਈ ਜੀ।
ਅੱਛਾ, ਕੀ ਤਕਲੀਫ ਸੀ ਮਾਤਾ ਜੀ?
ਗੋਡੇ ਸੀ ਆ, ਸਰੀਰ ਦਰਦ ਕਰਦਾ ਸੀ। ਬੇ ਹੁਣ ਠੀਕ ਆ।
ਠੀਕ ਹੋ ਜੀ? ਠੀਕ ਹੋ ਗਏ?
ਹਾਂਜੀ।
ਕਿੰਨਾ ਕੁ ਫਰਕ ਹੈ?
ਫਰਕ ਆ ਜਾਣੀ ਹੈਗਾ ਰੁਪਈਏ ਚ ਜਾਣੀ ਪੰਜ ਕੁ ਪੈਸੇ ਦਾ ਰਹਿ ਗਿਆ ਜਾਣੀ।
ਅੱਛਾ, ਕਿਹੜਾ ਪਿੰਡ ਹੈ ਮਾਤਾ ਜੀ?
ਸਾਡਾ ਹੈਗਾ ਸਜਾਦਾ ਪਿੰਡ ਜੋਧਾ ਕੋਲ।
ਅੱਛਾ ਜੀ, ਧੰਨਵਾਦ ਜੀ ਮਾਤਾ ਜੀ।
ਹਾਂਜੀ।
ਬਾਬਾ ਰਾਮ ਤਲਾਈ ਵਿਖੇ ਮਾਤਾ ਜੀ ਮਿਲੇ, ਇਹਨਾਂ ਦਾ ਅਨੁਭਵ ਜਾਣਦੇ ਹਾਂ। ਹਾਂ ਮਾਤਾ ਜੀ, ਕਿੰਨੇ ਟਾਈਮ ਤੋਂ ਆਉਣੇ ਉਰੇ?
ਅਸੀਂ ਚੌਥੀ ਵਾਰ ਆਏ ਹਾਂ ਜੀ ਉਰੇ।
ਕੀ ਤਕਲੀਫ ਸੀ ਮਾਤਾ ਜੀ?
ਗੋਡੇ ਵਾਲੇ ਦੁਖਦੇ ਸੀ ਜੀ, ਲੱਤਾਂ 'ਚ ਬਾਹਲਾ ਦਰਦ ਹੁੰਦਾ ਸੀ ਗੋਡਿਆਂ 'ਚ।
ਅੱਛਾ, ਠੀਕ ਹੈ ਜੀ ਹੁਣ?
ਹਾਂ, ਅੱਗੇ ਨਾਲੋਂ ਤਾਂ ਜੀ ਫਰਕ।
ਅੱਛਾ, ਤੇ ਮਤਲਬ ਜਦੋਂ ਇੱਥੇ ਆਉਣੇ ਹੋ ਫਿਰ ਕੀ ਦਵਾਈ ਬੂਟੀ ਦਿੰਦੇ ਨੇ ਕਿ ਕੋਈ ਧਾਗਾ ਸੂਤਾ?
ਨਾ ਜੀ, ਕੋਈ ਨਹੀਂ ਦਿੰਦੇ ਇੱਥੇ ਤਾਂ, ਬਸ ਥੌਲੀ ਪਾਉਂਦੇ ਆ ਜਾਂ ਬਸ ਗੁੜ ਦਾ ਚੜ ਜਾਂਦਾ ਜੀ ਬਸ।
ਠੀਕ ਹੈ ਮਾਤਾ ਜੀ, ਤੇ ਉਹਦੇ ਨਾਲ ਠੀਕ ਹੋ ਗਏ ਜੀ?
ਹਾਂ। ਹਾਂ, ਠੀਕ ਆ ਜੀ, ਉਹਦੇ ਨਾਲ ਫਰਕ ਆ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਵੀ ਇੱਥੇ ਜਾ ਕੇ ਠੀਕ ਹੋ ਜਾਊਗਾ ਜੀ?
ਇਹ ਸਾਡੇ ਪਿੰਡੋਂ ਨੇ ਜੀ, ਗੁਰਮਾ ਤੋਂ ਰਹਿੰਦੇ ਇੱਥੇ ਰਾਮਗੜ੍ਹ।
ਅੱਛਾ ਜੀ, ਉਹਨਾਂ ਨੇ ਦੱਸਿਆ ਸੀਗਾ ਜੀ?
ਹਾਂਜੀ, ਉਹਨਾਂ ਨੇ ਦੱਸਿਆ ਸੀ।
ਉਹਨਾਂ ਨੇ ਦੱਸਿਆ, ਫਿਰ ਤੁਸੀਂ ਆਏ ਤੇ ਜਿਵੇਂ ਦੱਸਿਆ ਸੀ ਕੀਤਾ ਤੇ ਆਰਾਮ ਆ ਗਿਆ ਜੀ।
ਹਾਂ, ਫਿਰ ਅਸੀਂ ਆਏ ਜੀ। ਸਾਨੂੰ ਹਾਂ, ਹਾਂਜੀ।
ਧੰਨਵਾਦ ਜੀ ਮਾਤਾ ਜੀ। ਸਾਧ ਸੰਗਤ ਜੀ, ਸਾਨੂੰ ਇਸੇ ਦਰਬਾਰ ਸਾਹਿਬ ਵਿਖੇ ਮਾਤਾ ਜੀ ਮਿਲੇ ਜਿਹੜੇ ਵੀਹ ਪੱਚੀ ਸਾਲ ਤੋਂ ਇਸ ਜਗ੍ਹਾ ਤੇ ਆ ਰਹੇ ਨੇ। ਸੋ ਇਹਨਾਂ ਤੋਂ ਇਹਨਾਂ ਦੇ ਜੋ ਅਨੁਭਵ ਨੇ ਉਹ ਜਾਣਦੇ ਆ। ਮਾਤਾ ਜੀ, ਕਿਵੇਂ ਇੱਥੇ ਆਉਣੇ ਹੋ ਤੁਸੀਂ?
ਅਸੀਂ ਵੀਰ ਜੀ, ਸਾਡੇ ਘਰਦਿਆਂ ਦੀ ਲੱਤ ਦੁਖਦੀ ਸੀ, ਵੀਹ ਪੱਚੀ ਸਾਲਾਂ ਸਾਲ ਹੋ ਗਏ ਇਸ ਗੱਲ ਨੂੰ ਕਿ ਅਸੀਂ ਡਾਕਟਰੀ ਇਲਾਜ ਬਹੁਤ ਜ਼ਿਆਦਾ ਕਰਵਾ ਲਿਆ ਸੀ, ਕਿਸੇ ਡਾਕਟਰ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਸੀ। ਮਤਲਬ ਕਿ ਆਪਰੇਸ਼ਨ ਤੱਕ ਵੀ ਕਹਿੰਦੇ ਸੀ ਵੀ ਕਰਵਾ ਲਓ ਤੇ ਕੁਝ ਪਤਾ ਨਹੀਂ ਲੱਗਦਾ ਸੀ। ਇਸ ਤੋਂ ਬਾਅਦ ਜੀ ਫਿਰ ਕੋਈ ਮਾਲਕ ਦੀ ਕਿਰਪਾ ਹੋਈ, ਸਾਨੂੰ ਕਿਸੇ ਨੇ ਦੱਸਿਆ ਤੇ ਕਹਿੰਦੇ ਵੀ ਜ਼ਰੂਰ ਫਾਇਦਾ ਹੋਏਗਾ, ਤੁਸੀਂ ਜਾਓ।
ਅੱਛਾ,
ਤੇ ਇਸ ਤੋਂ ਬਾਅਦ ਜੀ ਅਸੀਂ ਆਏ ਤੇ ਸਾਨੂੰ ਦੋ ਤਿੰਨ ਚੌਂਕੀਆਂ ਦੇ ਅੰਦਰ ਅੰਦਰ ਪਤਾ ਲੱਗਣ ਲੱਗ ਗਿਆ ਜੀ ਕਿ ਦੋ ਚੌਂਕੀਆਂ 'ਚ ਤੇ ਨਹੀਂ ਪਤਾ ਲੱਗਦਾ ਜੀ, ਤੀਜੀ 'ਚ ਵੀ ਜ਼ਿਆਦਾ ਕੁਝ ਵੱਧ ਜਾਂਦਾ ਹੈ। ਭਰੋਸਾ ਰੱਖਣਾ ਚਾਹੀਦਾ, ਇਸ ਤੋਂ ਬਾਅਦ ਆਰਾਮ ਆਉਂਦਾ ਜੀ।
ਤੇ ਮਾਤਾ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇੱਥੇ ਵੀ ਉੱਥੇ ਜਾਈਏ?
ਸਾਨੂੰ ਜੀ ਕਿਸੇ ਨੇ ਦੱਸਿਆ ਸੀ ਅੱਗੇ ਤੋਂ ਅੱਗੇ ਵੀ ਰਾਮਗੜ੍ਹ ਜਾਓ ਤੇ ਉੱਥੇ ਮਹਾਂਪੁਰਸ਼ ਆਏ ਸਨ, ਉਹਨਾਂ ਦੀ ਕਿਰਪਾ ਹੋਈ ਏ। ਉਹ ਮਤਲਬ ਕਿ ਥੌਲਾ ਪੈਂਦਾ ਉੱਥੇ, ਭਰੋਸੇ ਦੇ ਨਾਲ ਫਰਕ ਪੈਂਦਾ, ਸਭ ਨੂੰ ਪੈਂਦਾ ਜੀ।
ਇਹ ਕੋਈ ਦਵਾਈ ਤਾਂ ਨਹੀਂ ਦਿੰਦੇ?
ਨਾ ਜੀ, ਕੋਈ ਦਵਾਈ ਨਹੀਂ, ਕੋਈ ਤਕਲੀਫ ਨਹੀਂ, ਪੁੱਛਦੇ ਵੀ ਕੀ ਹੈ, ਕੋਈ ਟਾਈਮ ਨਹੀਂ ਲਾਉਂਦੇ, ਸਿਰਫ ਉਹਨਾਂ ਨੇ ਲੰਘਾਉਣਾ ਹੀ ਹੈ ਥੌਲਾ ਪਾ ਕੇ ਜੀ। ਇੰਨੀ ਜ਼ਿਆਦਾ ਕਿਰਪਾ ਇੱਥੇ ਬਾਬਾ ਜੀ।
ਤੇ ਮਾਤਾ ਜੀ, ਇਹ ਰਾਮਗੜ੍ਹ ਹੈ ਕਿੱਥੇ ਜੇ?
ਰਾਮਗੜ੍ਹ ਜੀ ਇੱਥੇ ਆਪਣੇ ਭਵਾਨੀਗੜ੍ਹ ਦੇ ਨਾਲ ਹੀ ਪੈ ਜਾਂਦਾ ਜੇ, ਨਾਭੇ ਦੇ ਤੇ ਭਵਾਨੀਗੜ੍ਹ ਦੇ ਵਿਚਕਾਰ ਜੇ ਪੈ ਜਾਂਦਾ।
ਧੰਨਵਾਦ ਜੀ ਮਾਤਾ ਜੀ, ਬੜੀ ਮਿਹਰਬਾਨੀ। ਦੂਜੀ ਚੌਂਕੀ ਹੈ ਭੈਣ ਜੀ ਤੁਹਾਡੀ ਇਹ?
ਹਾਂਜੀ ਹਾਂਜੀ, ਦੂਜੀ ਹੈ ਜੀ।
ਕੀ ਪਰੇਸ਼ਾਨੀ ਸੀ ਭੈਣ ਜੀ?
ਸਾਨੂੰ ਜੀ ਦਰਦ ਤਾਂ ਬਹੁਤ ਪ੍ਰੋਬਲਮ ਤੀ ਜੀ ਆ ਲੱਤ ਦੇ ਵਿੱਚ, ਸਾਰੇ ਸਿਰੇ ਤੋਂ ਸਿਰੇ ਤੱਕ ਦਰਦ ਤਾ ਜੀ ਮੇਰੇ।
ਤੇ ਹੁਣ ਠੀਕ ਹੈ ਜੀ?
ਹਾਂਜੀ, ਹੁਣ ਇਹ ਬਿਲਕੁਲ ਦਰਦ ਨਹੀਂ ਰਿਹਾ ਮੈਨੂੰ, ਠੀਕ ਠਾਕ ਆ। ਦੂਜੀ ਚੌਂਕੀ ਅਸੀਂ ਆਏ ਆ ਬਾਬਾ ਜੀ ਦੇ।
ਦੂਜੀ ਚੌਂਕੀ ਆਉਣ ਨਾਲ ਹੀ ਦਰਦ ਠੀਕ ਹੋ ਗਿਆ ਜੀ?
ਹਾਂਜੀ ਹਾਂ।
ਧੰਨਵਾਦ ਜੀ ਭੈਣ ਜੀ, ਧੰਨਵਾਦ ਜੀ। ਇਹਨਾਂ ਤੋਂ ਜਾਣਦੇ ਜੀ ਕਿੰਨੇ ਟਾਈਮ ਤੋਂ ਆ ਰਹੇ ਨੇ?
ਅਸੀਂ ਜੀ ਪੱਚੀ ਛੱਬੀ ਸਾਲ ਤੋਂ ਆ ਰਹੇ, ਪੱਚੀ ਛੱਬੀ ਸਾਲ ਪਹਿਲਾਂ ਆਏ ਸੀ ਮੇਰੀ ਮਾਤਾ ਜੀ ਤੇ ਉਹਦੇ ਰਿੰਗਣ ਸੀ। ਉਦੋਂ ਇੱਥੇ ਕੁਛ ਨਹੀਂ ਸੀ, ਮਾ- ਮਾੜਾ ਮੋਟਾ ਹੀ ਸੀ ਵੀ ਯਾਨੀ ਕਿ ਆਹ ਉਹ ਉਦੋਂ ਇੱਕ ਵਾਰੀ ਆ ਕੇ ਮੇਰੀ ਮਾਤਾ ਜੀ ਦੀ ਲੱਤ ਲੋਟ ਹੋ ਗਈ, ਮੇਰੀ ਮਾਤਾ ਜੀ ਟੇਢੀ ਪੈਂਦੀ ਹੁੰਦੀ ਸੀ ਉਦੋਂ। ਉਸ ਤੋਂ ਬਾਅਦ ਮਾਤਾ ਦੀ ਹੁਣ ਬਿਜਲੀ ਫੇਰ ਛੇ ਸੱਤ ਸਾਲ ਹੋ ਗਏ, ਉਦੋਂ ਉੱਠ ਖੜੀ ਸੀ, ਉਦੋਂ ਥੋੜਾ ਪਵਾ ਕੇ ਆਏ ਸੀਗੇ, ਉਦੋਂ ਫੇਰ ਫੇਰ ਲੋਟ ਹੋ ਗਈ। ਹੁਣ ਫੇਰ ਮਾਤਾ ਜੀ ਦੀ ਉੱਠ ਖੜੀ, ਹੁਣ ਫੇਰ ਥੋੜਾ ਪਵਾਉਣਾ ਆ।
ਤੇ ਵੀਰ ਜੀ, ਇਹ ਜ- ਮਤਲਬ ਰਿੰਗਣ ਹੁੰਦਾ ਕੀ ਹੈ ਜੀ ਇਹ?
ਰਿੰਗਣਾ ਤਾਂ ਬਈ ਆਪਾਂ ਨੂੰ ਆਪਾਂ ਨੂੰ ਨਹੀਂ ਪਤਾ, ਆਪਾਂ ਕਿਹੜਾ ਡਾਕਟਰ ਆਂਗੇ। ਦਰਦ ਹੁੰਦਾ, ਉਹਨੂੰ ਦਰਦ ਹੁੰਦਾ ਲੱਤ 'ਚ।
ਵੀ ਸੁੱਕਾ ਜਿਹਾ ਦਰਦ ਹੁੰਦਾ ਸੀ?
ਹਾਂ, ਸੁੱਕਾ ਦਰਦ ਹੁੰਦਾ, ਹਾਂ।
ਠੀਕ ਹੈ ਜੀ, ਬਿਲਕੁਲ ਠੀਕ ਨੇ ਜੀ ਹੁਣ?
ਹਾਂ ਹਾਂ, ਬਿਲਕੁਲ ਠੀਕ ਜੀ।
ਧੰਨਵਾਦ ਵੀਰ ਜੀ। ਸਾਧ ਸੰਗਤ ਜੀ, ਲਗਭਗ ਸਵਾ ਕੁ ਸਾਢੇ ਕੁ ਸੱਤ ਵੱਜ ਚੁੱਕੇ ਨੇ। ਤੁਹਾਨੂੰ ਅਸੀਂ ਇਸ ਡੇਰੇ ਦਾ ਜੋ ਨਾਈਟ ਵਿਊ ਹੈ ਉਹ ਦਿਖਾ ਰਹੇ ਹਾਂ। ਸੋ ਇਕੱਠ ਬਾਰੇ ਜੋ ਅਸੀਂ ਤੁਹਾਨੂੰ ਜੋ ਕਿਹਾ ਸੀ, ਉਹ ਸਭ ਸੰਗਤਾਂ ਆਪ ਹੀ ਦੇਖ ਸਕਦੀਆਂ ਨੇ ਕਿ ਬਾਬਾ ਜੀ ਦੀ ਜੋ ਮਹਿਮਾ ਹੈ, ਜੋ ਸੰਗਤਾਂ ਨੇ ਵਿਊਜ਼ ਦਿੱਤੇ ਨੇ, ਕਿ ਉਹ ਕਿੰਨੇ ਸੱਚ ਨੇ। ਸੋ ਅਸੀਂ ਫੇਰ ਇੱਕ ਵਾਰੀ ਬੇਨਤੀ ਕਰਦੇ ਹਾਂ ਕਿ ਜਿਸ ਕਿਸੇ ਮੇਰੇ ਵੀਰ ਭਾਈ ਨੂੰ ਕਿਸੇ ਵੀ ਕਿਸਮ ਦਾ ਕੋਈ ਦੁੱਖ ਤਕਲੀਫ, ਕੋਈ ਸਰੀਰਕ ਦਰਦ ਵਗੈਰਾ ਹੋਵੇ, ਤਾਂ ਇਸ ਜਗ੍ਹਾ ਤੇ ਆ ਕੇ ਬਾਬਾ ਜੀ ਦੇ ਦਰਸ਼ਨ ਇਸ਼ਨਾਨ ਕਰੋ ਅਤੇ ਜੋ ਬਾਬਾ ਜੀ ਹਥੌਲਾ ਕਰਦੇ ਹਨ ਸ਼ਨੀਵਾਰ ਵਾਲੇ ਦਿਨ, ਉਹ ਕਰਵਾਓ ਤੇ ਆਪਣੇ ਦੁੱਖਾਂ ਦਰਦਾਂ ਤੋਂ ਜੋ ਰਾਹਤ ਹੈ ਉਹ ਸਹਿਜਾਂ ਹੀ ਪਾਇਆ ਜਾ ਸਕਦਾ ਹੈ। ਸਾਧ ਸੰਗਤ ਜੀ, ਡੇਰਾ ਬਾਬਾ ਰਾਮ ਤਲਾਈ ਦੇ ਜੋ ਲੰਗਰ ਹਾਲ ਦਾ ਦ੍ਰਿਸ਼ ਹੈ ਉਹ ਸਭ ਸੰਗਤਾਂ ਦੇ ਸਨਮੁਖ ਕਰ ਰਹੇ ਹਾਂ। ਸੋ ਸੰਗਤਾਂ ਬੜੇ ਪ੍ਰੇਮ ਅਤੇ ਸ਼ਰਧਾ ਦੇ ਨਾਲ ਭੋਜਨ ਛਕਦੀਆਂ ਨੇ ਤੇ ਜੋ ਸੇਵਾਦਾਰ ਵੀਰ ਨੇ ਉਹ ਬੜੀ ਸ਼ਰਧਾ ਅਤੇ ਪ੍ਰੇਮ ਦੇ ਨਾਲ ਛਕਾ ਰਹੇ ਨੇ। ਸੋ ਸੰਗਤਾਂ ਦੇ ਦੂਰ ਦੁਰਾਡੇ ਤੋਂ ਆਉਂਦੀਆਂ ਨੇ, ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਜੋ ਪ੍ਰਬੰਧ ਹੈ ਉਹ ਡੇਰੇ ਵੱਲੋਂ ਅਤੇ ਸੰਗਤਾਂ ਵੱਲੋਂ ਬੜੇ ਹੀ ਸੁਚੱਜੇ ਢੰਗ ਨਾਲ ਕੀਤਾ ਜਾਂਦਾ ਹੈ। ਸੋ ਸਭ ਸੰਗਤਾਂ ਇਸ ਜਗ੍ਹਾ ਤੇ ਆ ਕੇ ਸਤਿਗੁਰੂ ਜੀਆਂ ਦੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਜੋ ਭੋਜਨ ਪਾਣੀ ਹੈ ਉਹ ਗ੍ਰਹਿਣ ਕਰਦੀਆਂ ਨੇ ਤੇ ਆਪਣੀਆਂ ਜੋ ਜ਼ਿੰਦਗੀ ਦੀਆਂ ਮੁਸ਼ਕਲਾਤਾਂ ਹੁੰਦੀਆਂ ਨੇ ਉਹਨਾਂ ਤੋਂ ਮੁਕਤੀ ਪਾਉਂਦੀਆਂ ਨੇ। ਤੇ ਸਾਧ ਸੰਗਤ ਜੀ, ਇੱਕ ਤੁਹਾਨੂੰ ਉਧਰ ਅਸੀਂ ਇੱਕ ਲਾਈਨ ਦਿਖਾ ਰਹੇ ਹਾਂ ਕਿ ਕੁਝ ਮਾਈਆਂ ਤੇ ਕੁਝ ਵੀਰ ਉੱਪਰ ਬੈਠੇ ਨੇ। ਉਹਨਾਂ ਦਾ ਕਾਰਨ ਇਹ ਹੈ ਕਿ ਉਹ ਕਈ ਵਾਰੀ ਕਿਸੇ ਦੇ ਗੋਡੇ ਵਗੈਰਾ ਨਹੀਂ ਕੰਮ ਕਰਦੇ ਹੁੰਦੇ, ਉਹਨਾਂ ਦੇ ਬੈਠਣ ਵਾਸਤੇ ਡੇਰੇ ਵੱਲੋਂ ਸੁਚੱਜਾ ਪ੍ਰਬੰਧ ਕੀਤਾ ਗਿਆ ਹੈ। ਤੇ ਸਾਧ ਸੰਗਤ ਜੀ, ਨਾਲ ਹੀ ਤੁਹਾਨੂੰ ਅਸੀਂ ਇੱਕ ਹੋਰ ਚੀਜ਼ ਦਿਖਾ ਰਹੇ ਹਾਂ ਕਿ ਇਸ ਡੇਰੇ ਦੇ ਵਿੱਚ ਜੋ ਸੰਗਤਾਂ ਰੁਕਦੀਆਂ ਨੇ, ਬਾਬਾ ਜੀ ਦੀ ਚੌਂਕੀ ਵਗੈਰਾ ਭਰਦੀਆਂ ਨੇ, ਉਹਨਾਂ ਦੇ ਰਾਤ ਨੂੰ ਸੌਣ ਦੇ ਲਈ ਜੋ ਕੰਬਲ ਅਤੇ ਗੱਦਿਆਂ ਦਾ ਪ੍ਰਬੰਧ ਹੈ ਉਹ ਡੇਰੇ ਵੱਲੋਂ ਅਤੇ ਸੰਗਤਾਂ ਵੱਲੋਂ ਕੀਤਾ ਗਿਆ ਹੈ। ਤੇ ਇਹਨਾਂ ਦੀ ਜੋ ਤਾਦਾਦ ਹੈ ਸਾਧ ਸੰਗਤ ਜੀ, ਅਸੀਂ ਤੁਹਾਨੂੰ ਕੋਸ਼ਿਸ਼ ਕੀਤੀ ਹੈ ਦਿਖਾਉਣ ਦੀ ਕਿ ਕਿੰਨੀ ਹੈ। ਇਹ ਇਸ ਕਰਕੇ ਇੰਨੀ ਜ਼ਿਆਦਾ ਹੈ ਕਿ ਸੰਗਤਾਂ ਇੱਥੇ ਬਹੁਤ ਵੱਧ ਚੜ੍ਹ ਕੇ ਆਉਂਦੀਆਂ ਹਨ ਅਤੇ ਆਪਣੇ ਜੋ ਦੁੱਖ ਦਰਦ ਨੇ ਉਹਨਾਂ ਤੋਂ ਸਹਿਜਿਆਂ ਹੀ ਮੁਕਤੀ ਪਾਉਂਦੀਆਂ ਹਨ। ਸਾਧ ਸੰਗਤ ਜੀ, ਲੰਗਰ ਹਾਲ ਦਾ ਜੋ ਦ੍ਰਿਸ਼ ਹੈ ਉਹ ਸਭ ਸੰਗਤਾਂ ਦੇ ਰੂਬਰੂ ਕਰ ਰਹੇ ਹਾਂ ਤੇ ਆਪ ਸਭ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਾਂ ਜੋ ਸੰਗਤਾਂ ਪ੍ਰਸ਼ਾਦਾ ਪਾਣੀ ਛਕ ਰਹੀਆਂ ਨੇ। ਸਾਧ ਸੰਗਤ ਜੀ, ਇਸ ਜਗ੍ਹਾ ਸੰਗਤ ਪ੍ਰਸ਼ਾਦਾ ਛਕਣ ਤੋਂ ਬਾਅਦ ਜੋ ਜੂਠੇ ਬਰਤਨ ਨੇ ਉਹ ਆਉਂਦੇ ਹਨ ਅਤੇ ਸੇਵਾਦਾਰ ਵੀਰ ਇਹਨਾਂ ਨੂੰ ਸਾਫ਼ ਕਰਕੇ ਦੁਬਾਰਾ ਸੰਗਤ ਦੇ ਪ੍ਰਸ਼ਾਦਾ ਛਕਣ ਦੇ ਲਈ ਬੜੀ ਜਲਦੀ ਨਾਲ ਤਿਆਰ ਕਰਦੇ ਹਨ। ਸੋ ਇਹਨਾਂ ਦੀ ਜੋ ਸੇਵਾ ਹੈ ਵਡਮੁੱਲੀ, ਇਹ ਸਾਡਾ ਚੈਨਲ ਦਿਲ ਤੋਂ ਇਹਨਾਂ ਨੂੰ ਸਲਾਮ ਕਰਦਾ ਹੈ। ਸਾਧ ਸੰਗਤ ਜੀ, ਇਸ ਜਗ੍ਹਾ ਸੰਗਤਾਂ ਦੇ ਛਕਣ ਦੇ ਲਈ ਜੋ ਲੰਗਰ ਦਾ ਪ੍ਰਬੰਧ ਹੈ ਉਹ ਕੀਤਾ ਜਾਂਦਾ ਹੈ। ਤੁਸੀਂ ਆਪ ਸਭ ਸੰਗਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤਾਂ ਦੇ ਛਕਣ ਦੇ ਲਈ ਵੱਡੇ ਵੱਡੇ ਦੇਗਾਂ ਦੇ ਵਿੱਚ ਜੋ ਸਬਜ਼ੀ ਵਗੈਰਾ, ਚਾਵਲ ਵਗੈਰਾ, ਚਾਹ, ਫਿੱਕੀ ਚਾਹ, ਬੱਚਿਆਂ ਦੇ ਛਕਣ ਦੇ ਲਈ ਦੁੱਧ ਦਾ ਜੋ ਪ੍ਰਬੰਧ ਹੈ ਉਹ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਸ ਡੇਰੇ ਵੱਲੋਂ ਕੀਤਾ ਗਿਆ ਹੈ। ਅਸੀਂ ਆਪ ਸਭ ਸੰਗਤਾਂ ਨੂੰ ਇਸ ਲੰਗਰ ਦੇ ਸੇਵਾਦਾਰਾਂ ਨਾਲ ਮਿਲਾ ਰਹੇ ਹਾਂ ਜੋ ਵੀਰ ਜੀ ਇਸ ਜਗ੍ਹਾ ਤੇ ਸੇਵਾ ਵਗੈਰਾ ਕਰਦੇ ਨੇ, ਕਿ ਇਹਨਾਂ ਦੀ ਇਸ ਵਡਮੁੱਲੀ ਸੇਵਾ ਨੂੰ ਸਾਡਾ ਚੈਨਲ Ruhani Punjab ਦਿਲੋਂ ਧੰਨਵਾਦ ਕਰਦਾ ਹੈ ਕਿ ਇਹ ਆਉਣ ਵਾਲੀਆਂ ਸੰਗਤਾਂ ਦੇ ਲਈ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹਨ ਇਹ ਸੇਵਾਦਾਰ ਵੀਰ। ਸਾਧ ਸੰਗਤ ਜੀ, ਸੰਗਤਾਂ ਦੇ ਵਿਸ਼ਰਾਮ ਕਰਨ ਦੇ ਲਈ ਡੇਰੇ ਵੱਲੋਂ ਜੋ ਪ੍ਰਬੰਧ ਹੈ ਉਹ ਜਗ੍ਹਾ ਜਗ੍ਹਾ ਤੇ ਕੀਤਾ ਗਿਆ ਹੈ, ਤਾਂ ਕਿ ਇੰਨੀ ਤਾਦਾਦ ਦੇ ਵਿੱਚ ਆਈਆਂ ਹੋਈਆਂ ਸਭ ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਸੋ ਬੜਾ ਹੀ ਸੁਚੱਜੇ ਢੰਗ ਨਾਲ ਕੀਤਾ ਹੋਇਆ ਪ੍ਰਬੰਧ ਡੇਰਾ ਬਾਬਾ ਰਾਮ ਤਲਾਈ ਵੱਲੋਂ ਬਹੁਤ ਹੀ ਸ਼ਲਾਘਾਯੋਗ ਹੈ।